ਆ ਰਸਤੇ 'ਚ ਜਾਂਦੇ ਹੋਏ ਆਪਾਂ ਨੂੰ ਇੱਕ, ਕਿਆ ਬਾਤ ਆ ਬਈ, ਇੰਨੀ ਸੋਹਣੀ ਜਗ੍ਹਾ ਆ, ਕਿਆ ਬਾਤ ਆ ਬਈ। ਅੱਛਾ, ਇਹ ਵੀ ਇਹਨਾਂ ਦੀ ਲਾਈਫ ਆ, ਕੋਈ ਇਹਨਾਂ ਨੂੰ ਤੰਗ ਨਹੀਂ ਕਰਦਾ, ਪਰੇਸ਼ਾਨ ਨਹੀਂ ਕਰਦਾ।
सारे बांस के,
ਕਿਆ ਬਾਤ ਆ, ਕਿਆ ਬਾਤ ਆ ਬਈ।
सब बम्बू के पे गया
दानिश भाई, आपको कैसे लग रहा है यहाँ पे आके?
बड़ा मजा आ रहा है।
मजा आ रहा है पूरा ना। ਗਾਣੇ ਲਾਈਏ।
ठीक आ गई थी।
ਅੱਛਾ, ਬਾਹਰ ਬੰਦੇ ਟੰਗੇ ਹੋਏ ਦੋ ਆਪਾਂ, ਬਾਹਰ ਦੋ ਬੰਦੇ ਟੰਗੇ ਆ, ਸਿਕਿਉਰਿਟੀ ਰੱਖੀ ਆ, ਰੱਖੇ ਆ, ਤੇ
बाहर दो बंदे रखे हुए हैं हमारे, वो वो सिक्योरिटी के लिए रखे हुए हैं कि कोई जानवर ना आ जाए, कोई पैंथर चीता टाइगर ना आ जाए, इसलिए हमने दो बंदे रखे हुए हैं यहाँ पे।
ਇੱਕ ਬੰਦਾ ਆ ਟੰਗਿਆ ਆ, ਇੱਕ ਬੰਦਾ ਉੱਪਰੇ ਟੰਗਿਆ ਹੋਇਆ ਆ।
दो दोनों।
ਵੈਸੇ ਹੀ ਬੰਦੇ ਨੇ ਕਿਹਾ ਸੀਗਾ ਕਿ ਲੈਫਟ ਜਾਣਾ ਆ, ਤੇ ਦੇਖੋ ਕਿੰਨੀ ਸੋਹਣੀ ਜਗ੍ਹਾ ਆ। ਅਮਨ ਜੀ, ਦਿਓ ਗਾਣੇ ਮਾੜਾ ਜਿਹਾ ਆਪਣਾ ਗਿਆਨ ਦਿਓ, ਕਿੱਧਰ ਨੂੰ ਜਾਣਾ ਫਿਰ ਆਪਾਂ?
ਆਪਾਂ ਦੇਖੋ ਇੱਕ ਖੁਖਾਰ ਜੰਗਲ ਦੇ ਵਿੱਚ ਆ, ਇੱਥੋਂ ਕੋਈ ਵੀ ਰਸਤਾ ਲੈਣਾ ਖਤਰਨਾਕ ਹੈ, ਪਰ ਆਪਾਂ ਉਹ ਰਸਤਾ ਲਵਾਂਗੇ ਜਿਹੜਾ ਕਿ ਵੱਧ ਖਤਰਨਾਕ ਹੈ।
ਪਤਾ ਨਹੀਂ ਆਪਾਂ ਨੂੰ ਕਿੱਧਰ ਨੂੰ ਜਾਣਾ ਰਸਤਾ ਇਹ ਹੈ। ਤੇ ਇੱਧਰ ਬਾਈ ਜੀ ਦਾ ਚੱਲਦਾ ਪਿਆ ਜਰਦਾ ਪੂੜੀ ਹੈ। ਨਹੀਂ ਜਰਦਾ ਨਹੀਂ, ਐਵੇਂ ਨਹੀਂ ਵਿਚਾਰਾ ਕਰਦਾ, ਲੇਜ਼ ਖਾਂਦਾ ਪਿਆ ਇੱਥੇ। ਐਵੇਂ ਨਾ ਭਾਈ ਇਹਦੇ ਘਰੇ ਲੜਾਈ ਕਰਾ ਦਿਓ। ਵਾਕਈ ਦੋਸਤੋ, ਬੜੀ ਹੀ ਖੂਬਸੂਰਤ ਜਗ੍ਹਾ ਇਹ ਹੈਗੀ ਆ। ਰਸਤੇ 'ਚ ਜਾਂਦੇ ਹੋਏ ਆਪਾਂ ਨੂੰ ਇੱਕ ਡਿਸਪੈਂਸਰੀ ਮਿਲੀ ਆ, ਜੋ ਕਿ ਹੁਣ ਖੰਡਰ ਬਣ ਚੁੱਕੀ ਆ। ਕਿਸੇ ਟਾਈਮ 'ਚ ਡਿਸਪੈਂਸਰੀ ਹੁੰਦੀ ਸੀਗੀ। ਤੇ ਵਾਕਈ ਪੰਜਾਬ ਦੇ ਵਿੱਚ ਇੰਨੀ ਖੂਬਸੂਰਤ ਜਗ੍ਹਾ ਹੈਗੀ, ਕੁਦਰਤ ਦੇ ਬਿਲਕੁਲ ਨਜ਼ਦੀਕ, ਤੇ ਕਹਿਣਾ ਮੁਸ਼ਕਿਲ ਆ, ਬਹੁਤ ਸੋਹਣੀ ਜਗ੍ਹਾ ਆ। ਬਾਈ ਇੱਧਰ ਨੂੰ ਜਾਣਾ ਕਿ ਆਹ ਨੂੰ ਜਾਣਾ ਹੁਣ ਦੱਸੋ? ਬੜੀ ਸੋਹਣੀ ਜਗ੍ਹਾ ਆਈ ਆ। ਤੇ ਇੱਥੇ ਇੱਕ ਰਸਤਾ ਆ ਕੇ ਫਿਰ ਦੋ ਜਗ੍ਹਾ ਡਾਈਵਰਟ ਹੁੰਦਾ, ਇੱਕ ਐਂ ਨੂੰ ਜਾਂਦਾ ਆ ਤੇ ਇੱਕ ਆਹ ਕੱਚਾ ਰਸਤਾ ਆ। ਪਾਣੀ ਵਾਲਾ ਸਿਸਟਮ ਜਿਹੜਾ ਸੀਗਾ ਖਤਮ ਹੋ ਗਿਆ, ਥੋੜਾ ਥੋੜਾ ਮਾੜਾ ਮੋਟਾ ਹੀ ਆਉਂਦਾ ਆ, ਤੇ ਕੋਈ ਦੱਸਣ ਵਾਲਾ ਹੈ ਨਹੀਂ, ਬਟ ਮੈਨੂੰ ਲੱਗਦਾ ਆਪਾਂ ਐਂ ਨੂੰ ਜਾ ਕੇ ਦੇਖਦੇ ਆ। ਕਿਆ ਬਾਤ ਆ ਜੀ, ਕਿਆ ਬਾਤ ਆ, ਆਏ ਹਾਏ। ਲੱਗਿਆ ਸੀ ਉਰੇ ਛੋਟਾ ਜਿਹਾ ਡੈਮ ਹੈਗਾ ਆ, ਹੈਗਾ ਡੈਮ ਜ਼ਰੂਰ ਆ, ਪਰ ਪਾਣੀ ਹੈ ਨਹੀਂ। ਤੇ ਪਰ ਜਗ੍ਹਾ ਬੜੀ ਸੋਹਣੀ ਆ, ਸਾਰਾ ਜੰਗਲ ਅੱਗੇ। ਹੋ ਸਕਦਾ ਕਦੀ ਮੀਂਹਾਂ ਵਿੱਚ ਪਾਣੀ ਇੱਧਰ ਆਉਣਾ ਹੋਵੇ ਤੇ ਭਰਦਾ ਹੋਵੇ, ਪਰ ਜੋ ਸਾਹਮਣੇ ਜਗ੍ਹਾ ਆ ਕੁਦਰਤੀ ਬਹੁਤ ਸੋਹਣੀ ਆ। ਤੇ ਯਾਰ ਕਿੰਨੀ ਕੁ ਖੂਬਸੂਰਤ ਜਗ੍ਹਾ ਆ ਇਹ ਨਾ, ਇਹਦਾ ਅੰਦਾਜ਼ਾ ਇਹਦੇ ਖੜ ਕੇ ਹੀ ਲਿਆ ਜਾ ਸਕਦਾ। ਕਿਆ ਬਾਤ ਆ ਵੀ, ਕਿਆ ਬਾਤ ਆ। ਉਹ ਬਾਈ ਆਪਣੇ ਇੱਥੇ ਕਰਦੇ ਵੇ ਕੈਂਪਿੰਗ, ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਦੇ ਆ। ਉੱਥੇ ਆ ਬਾਈਆਂ ਦੀ ਗੱਡੀ ਹੋਈ ਫਸ, ਤੇ ਕਰਦੇ ਆ ਕੋਸ਼ਿਸ਼ ਅਗਰ ਇਹਨਾਂ ਦੀ ਗੱਡੀ ਨਿਕਲਦੀ ਆ। ਆ ਪੈਰ ਵਿੱਚ ਵੜ ਗਿਆ, ਨਹੀਂ ਖਿੱਚ ਹੋਣਾ ਸੀਗਾ। ਆ ਦੇ ਜਗ੍ਹਾ ਗਲਤ ਹੈ ਜੀ।
ਲਓ ਲਓ।
आगे ले, आगे ले, आगे ले।
ਅੱਗੇ ਲਿਆ ਮਾੜਾ ਜਾ ਬਾਈ। ਆਪਣੀ ਉਹ ਨਹੀਂ ਗੱਡੀ ਆ ਸਕਦੀ ਉਰੇ ਯਾਰ, ਬੰਪਰ ਜਾ ਰਸਾ ਜਿਹਾ ਪਾ ਕੇ ਹੈ। ਉਹ ਗੱਡੀ ਨਹੀਂ ਆ ਸਕਦੀ ਹੈ?
ਰੱਸਾ ਹੈਗਾ, ਰੱਸੀ ਹੈਗੀ।
ਆਪਣੇ ਕੋਲ ਨਹੀਂ ਹੈਗਾ।
ਰਸਤਾ ਹੁੰਦਾ ਤੇ ਉੱਥੇ ਭਾਈ ਖੜੀ ਕਰ ਕਰ ਦਿੰਦੇ। ਭਾਈ ਉੱਠ ਭਾਈ, ਰੁਕ ਮਤ ਤੂੰ ਭਾਈ, ਤੂੰ
ਪੂਰਾ ਜ਼ੋਰ ਲਗਾ ਲਿਆ ਬਾਈ, ਰੱਸਾ ਆਪਣੇ ਕੋਲ ਹੈ ਨਹੀਂ ਤੇ ਟਰੈਕਟਰ ਤੋਂ ਬਿਨਾ
ਓਏ ਫੜ ਲੇਗਾ ਸਾਨੂੰ।
ਨਹੀਂ ਨਿਕਲੇ। ਮਾਰ ਛਾਲ ਜੇ ਪੂਰਾ ਨਾ ਗੱਡ ਗਿਆ ਵਿੱਚ, ਧਿਆਨ ਨਾਲ ਦਲਦਲ ਵਾ ਪੂਰੀ ਉਹ।
ਇੱਕ, ਦੋ, ਤਿੰਨ।
ਉਹਦੇ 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 ਉਹ ਥੋੜਾ ਪਰੇ ਮਾਰ ਛਾਲ ਜੇ ਮਾਰ ਸਕਦਾ ਆ ਐ ਨੂੰ। ਉਹ ਇਹ ਸਾਰੀ ਜਗ੍ਹਾ ਦਲਦਲੀ ਆ, ਦੇਖ ਆ ਦੇ ਕਿੱਦਾਂ ਬਾਈ। ਰਿਸਕ ਵਾਲੀ ਗੱਲ ਆ, ਤੁਸੀਂ ਲੈਣਾ ਲੈ ਲਓ, ਮੈਂ ਤੁਹਾਡੇ ਨਾਲ ਆ, ਵੀਡੀਓ ਵਿੱਚ ਨਾਲ ਆ ਤੁਹਾਡੇ ਹੈ। ਵੀਡੀਓ 'ਚ ਆ ਕੇ ਫੋਟੋ ਖਿੱਚਣੀ ਹੋਰ ਲਾਜੋ। ਹਾਂ, ਤਾਂ ਮੈਂ ਤੁਹਾਨੂੰ ਆਵਾਜ਼ ਮਾਰੀ ਸੀਗੀ, ਆਵਾਜ਼ ਮੈਂ ਤੁਹਾਨੂੰ ਤਾਂ ਮਾਰੀ ਸੀ, ਦੂਜਾ ਪੈਰ ਹੀ ਦੱਬ ਸਕਦੇ ਹੋ। ਇਹ ਬਹੁਤ ਹੀ ਐਡਵੈਂਚਰ ਵਾਲੀ ਜਗ੍ਹਾ ਹੈ ਇਹ। ਫੁੱਲ ਨਜ਼ਾਰੇ ਆ ਉਰੇ। ਲੈ ਜੀ, ਭੁੱਲ ਗਏ ਰਸਤਾ। ਆਓ ਜੀ, ਰਸਤਾ ਭੁੱਲ ਗਏ। ਤੇ ਸਾਥੀਓ, ਕੁੱਕਾ ਨੇੜ ਤੋਂ ਤੁਰੇ ਸੀਗੇ, ਤਕਰੀਬਨ ਤਿੰਨ ਕੁ ਘੰਟੇ ਦਾ ਸਮਾਂ ਲੱਗਿਆ ਸਾਨੂੰ ਥਾਣਾ ਡੈਮ ਦੇ ਵਿੱਚ ਪਹੁੰਚਣ ਦਾ। ਤੇ ਪਿੱਛੇ ਹੈਗਾ ਥਾਣਾ ਡੈਮ, ਬਹੁਤ ਹੀ ਅਲਟੀਮੇਟ ਜਗ੍ਹਾ ਇਹ ਵੀ ਹੈ। ਤੇ ਕੁੱਕਾ ਨੇੜ ਤੋਂ ਜਿਹੜਾ ਆਪਾਂ ਇੱਥੇ ਤੱਕ ਆਏ ਆ, ਬਹੁਤ ਹੀ ਸੋਹਣੀ ਜਗ੍ਹਾ ਆ, ਜਿੰਨੀ ਕੋਈ ਤਾਰੀਫ ਕਰੀਏ ਉਨੀ ਘੱਟ ਆ। ਵਿੱਚ ਵਿੱਚ ਟਾਵੇਂ ਟਾਵੇਂ ਘਰ ਸੀਗੇ, ਲੋਕੀ ਖੇਤੀ ਵੀ ਕਰਦੇ ਆ। ਪਾਣੀ ਰੇਤੇ ਚੋਂ ਨਿਕਲਾ ਸਿਮ ਦਾ ਪਾਣੀ ਆ, ਉਹਦਾ ਫਲੋ ਅੱਗੇ ਅੱਗੇ ਵੱਧਦਾ ਜਾਂਦਾ ਆ। ਤੇ ਬੜੀ ਅੱਛੀ ਲੋਕੇਸ਼ਨ ਲੱਗੀ। ਤਕਰੀਬਨ ਸੱਤ ਅੱਠ ਕਿਲੋਮੀਟਰ ਦਾ ਇਹ ਸਫ਼ਰ ਸੀਗਾ, ਬੜਾ ਸੋਹਣਾ ਸੀਗਾ, ਫੁੱਲ ਐਡਵੈਂਚਰ ਸੀਗਾ। ਤੇ ਯਾਰਾਂ ਦੋਸਤਾਂ ਨੇ ਵੀ ਪੂਰੇ ਮਜ਼ੇ ਲਿੱਤੇ ਤੇ ਬਹੁਤ ਹੀ ਅੱਛਾ ਲੱਗਿਆ। ਦੇਖਣ ਵਾਲੀ ਜਗ੍ਹਾ ਆ ਸਾਡੇ ਪੰਜਾਬ ਦੀ। ਤੇ ਚੱਲਦੇ ਆ ਫਿਰ ਥਾਣਾ ਡੈਮ ਨੂੰ, ਕਰਦੇ ਆ ਬਾਏ ਬਾਏ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।